ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਇਟਲੀ ਦੇ ਸਟੇਟ ਜਿਹੜੀ ਐਮੀਲੀਆ ਰੋਮਾਨੀਆ ਦੇ ਪਿੰਡ ਦੀਆਂ ਨੇ। ਇਸ ਪਿੰਡ ਦੇ ਵਿੱਚ ਤਰਾਵਰਸਾਰਾ ਪਿੰਡ ਦਾ ਨਾਮ ਆ, ਜਿੱਥੇ ਬਹੁਤ ਹੀ ਜ਼ਿਆਦਾ ਮੀਂਹ, ਹਨੇਰੀ, ਤੂਫਾਨ ਆਇਆ। 250 mm ਪਾਣੀ ਜਿਹੜਾ ਇੱਕ ਹੀ ਦਿਨ ਦੇ ਵਿੱਚ ਡਿੱਗਿਆ। Vigili del Fuoco ਜਿਹੜੇ ਫਾਇਰ ਬ੍ਰਿਗੇਡ ਆ, ਫਾਇਰ ਫਾਈਟਰ ਵਾਲੇ ਆ, ਇਹ ਸਾਰੇ ਹੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ ਜੀ ਗਵਾਚੇ ਹੋਏ ਬੰਦਿਆਂ ਨੂੰ ਲੱਭਣ ਦੀ ਤੇ ਲੋਕਾਂ ਦੀ ਹੈਲਪ ਕੀਤੀ ਜਾ ਰਹੀ ਹੈ, ਬੰਦਿਆਂ ਨੂੰ ਇਵਾਕੂਏਟ ਕੀਤਾ ਜਾ ਰਿਹਾ ਜੀ। ਪਾਣੀ ਬਹੁਤ ਹੀ ਤੇਜ਼ ਆਉਣ ਦੇ ਨਾਲ ਜਿਹੜਾ ਕਈ ਜਗ੍ਹਾ ਤੋਂ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਵੀ ਜਿਹੜੀ ਖਿਸਕਣ ਦੀਆਂ ਗੱਲਾਂ ਸਾਹਮਣੇ ਆਈਆਂ ਨੇ। ਸੜਕਾਂ ਦੇ ਉੱਤੇ ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਜਿਹੜੀਆਂ ਨਹਿਰਾਂ ਨੇ ਉਸ ਏਰੀਏ ਦੀਆਂ, ਉਹਨਾਂ ਦਾ ਪਾਣੀ ਓਵਰਫਲੋ ਹੋ ਚੁੱਕਾ। ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢਿਆ ਜਾ ਰਿਹਾ ਜੀ। ਰਾਤ ਨੂੰ 1:30 ਵਜੇ ਹੀ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਤੇ ਸੇਫ ਜਗ੍ਹਾ ਤੇ ਰੱਖਿਆ ਗਿਆ। ਸਰਪੰਚ ਪਿੰਡ ਦਾ ਕਹਿ ਰਿਹਾ ਕਿ ਜਿਹੜੇ ਬੰਦੇ ਉੱਚੀਆਂ ਜਗ੍ਹਾਵਾਂ ਤੇ ਨੇ, ਉਹ ਉੱਚੀਆਂ ਜਗ੍ਹਾ ਤੇ ਹੀ ਰਹਿਣ, ਸੜਕ ਦੇ ਉੱਤੇ ਜਿੰਨਾ ਹੋ ਸਕੇ ਘੱਟ ਚੱਲਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਵੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਦੇ ਉੱਤੇ, ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੈ, ਕਿਸ ਤਰ੍ਹਾਂ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਇਹ ਜਿਹੜਾ ਪਾਣੀ ਦਾ ਲੈਵਲ ਆ, ਗੇਟਾਂ ਦੇ ਉੱਤੋਂ ਟੱਪ ਚੁੱਕਾ ਹੈ ਜੀ। ਇਹ ਜਿਹੜੇ ਥੱਲੇ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਜੀ, ਇਹ ਘਰ ਦੇ ਵਿੱਚ ਐਂਟਰ ਬਣਨ ਵਾਲੇ ਗੇਟ ਨੇ, ਜਿਨ੍ਹਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਪਾਣੀ ਬਹੁਤ ਹੀ ਜ਼ਿਆਦਾ ਉੱਤੇ ਲੰਘ ਚੁੱਕਾ ਹੈ ਜੀ। ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੈ ਇਟਲੀ ਦੇ ਵਿੱਚ। ਹੜ੍ਹ ਦੇ ਮੌਸਮ ਜਿਹੜੇ ਬਣੇ ਹੋਏ ਨੇ, ਲਗਾਤਾਰ ਮੀਂਹ ਪਈ ਜਾ ਰਿਹਾ ਜੀ। ਕਿਸੇ ਕਿਸੇ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਜੀ।